ਸਿੱਖ ਰਾਜ ਦੀ ਮਿਸਾਲ ਆ ਕਿ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਆਪਣੇ ਲਾਹੌਰ ਸ਼ਹਿਰ ਵਿੱਚ ਰਾਤ ਨੂੰ ਦੌਰਾ ਕਰ ਰਿਹਾ ਸੀ ਤੇ ਦੁਕਾਨਾਂ ਬੰਦ। ਦਿਨੇ ਉਹਨੇ ਕੈਬਨਿਟ ਮੰਗਾਈ, ਮੀਟਿੰਗ ਕੀਤੀ, ਉਹ ਦੁਕਾਨਾਂ ਕਿਉਂ ਬੰਦ ਹੁੰਦੀਆਂ? ਕਹਿੰਦੇ ਜੀ ਚੋਰ ਚੋਰ ਪੈ ਜਾਂਦੇ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਮੇਰੇ ਰਾਜ ਵਿੱਚ ਚੋਰ? ਇਹਨੇ ਆਖਿਆ ਢੰਡੋਰਾ ਪਟਾ ਦਿਓ, ਸ਼ਹਿਰ ਲਾਹੌਰ ਦੀਆਂ ਸੋਨੇ ਦੀਆਂ ਦੁਕਾਨਾਂ ਵੀ ਬੰਦ ਨਹੀਂ ਹੋਣਗੀਆਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਮੈਂ ਪ੍ਰੈਕਟਿਸ ਕਰਕੇ ਵੇਖਣੀ ਆ ਕਿ ਮੇਰੇ ਰਾਜ ਵਿੱਚ ਚੋਰ ਹੈਗੇ ਆ। ਇਹਨੇ ਸੋਨੇ ਦਾ ਕੈਂਠਾ ਇੱਕ ਕੁੱਤੇ ਦੇ ਗਲ ਵਿੱਚ ਪਾ ਕੇ ਕੁੱਤਾ ਲਾਹੌਰ ਦੇ ਬਾਜ਼ਾਰਾਂ ਵਿੱਚ ਅੱਠ ਦਿਨ ਫੇਰਿਆ, ਕਿਸੇ ਚੋਰ ਦੀ ਜੁਰਤ ਨਹੀਂ ਪਈ ਵੀ ਕੁੱਤੇ ਦੇ ਗਲ ਤੋਂ ਕੈਂਠੇ ਦਾ ਸੋਨਾ ਲਾਹ ਲੈ, ਸੋਨੇ ਦਾ ਕੈਂਠਾ ਲਾਹ ਲੈ। ਐਡਾ ਚੰਗਾ ਰਾਜ ਸੀ ਜਿਹਦੇ ਰਾਜ ਵਿੱਚ ਮਿਸਾਲਾਂ ਮਿਲਦੀਆਂ ਨੇ ਕਿ ਉਹਦੇ ਰਾਜ ਵਿੱਚ ਕਿਸੇ ਨੂੰ ਚਾਲੀ ਸਾਲ ਵਿੱਚ ਫਾਹੇ ਨਹੀਂ ਲਾਇਆ। ਸਜ਼ਾਵਾਂ ਦਿੰਦਾ ਸੀ ਮੁਜਰਮਾਂ ਨੂੰ, ਪਰ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕੋਈ ਇਹੋ ਜਿਹੀ ਸਜ਼ਾ, ਇਹੋ ਜਿਹਾ ਕੋਈ ਜੁਰਮ ਕਰਕੇ ਆਇਆ ਹੋਵੇ ਤੇ ਨੌਬਤ ਆ ਜਾਏ ਕਿ ਇਹਨੂੰ ਫਾਹੇ ਲਾਇਆ ਜਾਏ। ਕਿਤੇ ਵੀ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ ਕਿ ਸਾਰੀ ਆਪਣੇ ਸ਼ਾਸਨ ਕਾਲ ਵਿੱਚ ਸ਼ੇਰੇ ਪੰਜਾਬ ਨੇ ਕਿਸੇ ਨੂੰ ਫਾਂਸੀ ਨਹੀਂ ਦਿੱਤੀ। ਕਿੱਡਾ ਚੰਗਾ ਰਾਜ ਸੀ। ਸ਼ੇਰੇ ਪੰਜਾਬ ਦੀਆਂ ਜੇ ਗੱਲਾਂ ਕਰਨ ਲੱਗੀਏ ਤੇ ਹੈਰਾਨ ਹੋ ਜਾਈਦਾ।